ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਕਈ ਵਾਰ ਨਾ ਆਪਾਂ ਕਨਫਿਊਜ਼ ਹੋ ਜਾਂਦੇ ਹਾਂ ਕਿ ਆਪਾਂ ਮਸਾਜ ਕਿਸ ਚੀਜ਼ ਨਾਲ ਕਰੀਏ, ਵੀ ਕਿਹੜੀ ਚੀਜ਼ ਨਾਲ ਕਰੀਏ, ਖਾਸ ਕਰਕੇ ਗਰਮੀਆਂ ਵਿੱਚ। ਗਰਮੀਆਂ ਵਿੱਚ ਮਸਾਜ ਕਰਨ ਵਾਸਤੇ ਬਹੁਤ ਸੋਚਣਾ ਪੈਂਦਾ ਵੀ ਕਿਸ ਚੀਜ਼ ਨਾਲ ਕਰੀਏ। ਮੈਂ ਜਿਹਦੇ ਨਾਲ ਕਰਦੀ ਹਾਂ, ਅੱਜ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ, ਜਿਹਦੇ ਨਾਲ ਮਸਾਜ ਕਰਕੇ ਤੁਹਾਡੀ ਸਕਿਨ ਇੱਕਦਮ ਗਲੋਇੰਗ ਵੀ ਹੋ ਜਾਏਗੀ, ਇੱਕਦਮ ਚਮਕਦਾਰ ਹੋ ਜਾਵੇਗੀ, ਦਾਗ ਧੱਬੇ ਵੀ ਠੀਕ ਹੋਣਗੇ। ਅਗਰ ਤੁਹਾਡੇ ਡੈਂਡਰਫ ਦੀ, ਮਤਲਬ ਕਿ ਇਹ ਵਾਲੀ ਸਿਰ ਦੀ, ਹਾਂ, ਸਿਰ ਦੀ ਡੈਂਡਰਫ ਦੀ ਪ੍ਰੋਬਲਮ ਹੈ, ਉਹ ਵੀ ਠੀਕ ਹੋ ਜਾਵੇਗੀ ਇਸ ਦੇ ਨਾਲ। ਅਗਰ ਤੁਹਾਡੇ ਜਿਹੜੀ ਡਰਾਈਪਨ ਹੋ ਜਾਂਦਾ ਨਾ, ਕਈ ਵਾਰ ਅੱਖਾਂ ਤੇ ਡਰਾਈਪਨ ਹੋ ਜਾਂਦਾ, ਜਦੋਂ ਆਪਾਂ ਸੌਂਦੇ ਹਾਂ ਤੇ ਅੱਖਾਂ ਤੇ ਡਰਾਈਨੈਸ ਜਿਹੀ ਹੋ ਜਾਂਦੀ ਹੈ ਜਾਂ ਆਪਣੇ ਸਕਿਨ ਤੇ ਖੁਸ਼ਕੀ ਹੋ ਜਾਂਦੀ ਹੈ, ਇਹ ਸਾਰੀਆਂ ਚੀਜ਼ਾਂ ਨੂੰ ਇਹ ਠੀਕ ਕਰਦੀ ਹੈ। ਬਹੁਤ ਹੀ ਵਧੀਆ ਆਇਲ ਹੈ ਜਿਹੜਾ ਤੁਹਾਡੇ ਨਾਲ ਮੈਂ ਕਰਦੀ ਹਾਂ ਸ਼ੇਅਰ, ਠੀਕ ਹੈ। ਇਹ ਆਇਲ ਜਿਹੜਾ ਹੈ ਨਾ, ਜਦੋਂ ਆਪਾਂ ਲਗਾਉਂਦੇ ਹਾਂ, ਇਹ ਆਇਲ ਦਾ ਐਦਾਂ ਨਹੀਂ ਹੁੰਦਾ ਕਿ ਇੱਕ ਵੀ ਥਿੰਦਾ ਹੋ ਜਾਂਦਾ ਜਾਂ ਥੰਧਿਆਈ ਆਪਣੇ ਫੇਸ ਤੇ ਹੋ ਜਾਂਦੀ, ਬਿਲਕੁਲ ਵੀ ਨਹੀਂ ਹੁੰਦੀ ਹੈਗੀ। ਜਦੋਂ ਆਪਾਂ ਲਗਾਉਂਦੇ ਹਾਂ, ਇਹਦੇ ਨਾਲ ਮਸਾਜ ਕਰਦੇ ਹਾਂ ਨਾ, ਸਕਿਨ ਦੇ ਅੰਦਰ ਹੀ ਚਲਾ ਜਾਂਦਾ ਹੈ ਤੇ ਇਹ ਸਕਿਨ ਨੂੰ ਇੱਕਦਮ ਟਾਈਟ ਰੱਖਣ ਵਿੱਚ ਮਦਦ ਕਰਦਾ ਹੈ, ਇੱਕਦਮ ਗਲੋਇੰਗ ਕਰਦਾ ਚਿਹਰੇ ਨੂੰ, ਇੱਕਦਮ ਜਿਹੜੇ ਓਪਨ ਪੋਰਸ ਨੇ ਉਹਨਾਂ ਨੂੰ ਠੀਕ ਕਰ ਦਿੰਦਾ ਹੈ। ਕਿਸੇ ਵੀ ਪ੍ਰੋਬਲਮ ਜਿਹੜਾ ਫੇਸ ਤੇ ਜੂਝ ਰਹੀ ਹੋਵੇ ਨਾ, ਕੋਈ ਵੀ ਪ੍ਰੋਬਲਮ, ਤੇ ਸਾਰੀਆਂ ਹੀ ਇਹਨੂੰ ਠੀਕ ਕਰਦੇ ਹੈ। ਤੇ ਚਲੋ ਜੀ, ਮੈਂ ਤੁਹਾਨੂੰ ਦੱਸਦੀ ਹਾਂ ਮੈਂ ਕਿੱਦਾਂ ਮਸਾਜ ਰੋਜ਼ ਕਰਦੀ ਹਾਂ। ਇਹ ਹੈਗੇ ਨੇ ਗੁਆਸ਼ਾ, ਇਹਨਾਂ ਨਾਲ ਮੈਂ ਮਸਾਜ ਕਰਦੀ ਹਾਂ। ਇਹ ਸਟੋਨ ਨੇ, ਨਾ ਹੀ ਇਹ ਪੱਥਰ ਦੇ ਨੇ ਤੇ ਨਾ ਹੀ ਇਹ ਹੈਗੇ ਨੇ ਪਲਾਸਟਿਕ ਦੇ, ਇਹ ਕੋਈ ਅਜੀਬ ਜਿਹੇ ਸਟੋਨ ਨੇ। ਇਹ ਸਟੋਨ ਦੇ ਨਾਲ ਜਦੋਂ ਆਪਾਂ ਨਾ ਆਪਣੇ ਫੇਸ ਦੀ ਮਸਾਜ ਕਰਦੇ ਆ ਨਾ, ਜਿਹੜੀ ਢਿੱਲਾਪਣ ਨਹੀਂ ਹੋ ਜਾਂਦਾ ਆਪਣੇ ਫੇਸ ਦਾ, ਜਿਹੜੀ ਸਕਿਨ ਜਿਹੜੀ ਆਪਣੀ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਹੈ ਜਾਂ ਆਪਣੇ wrinkle ਆਉਣੇ ਸ਼ੁਰੂ ਹੋ ਜਾਂਦੇ ਨੇ, ਫਾਈਨ ਲਾਈਨਸ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ, ਇਹ ਸਾਰੀਆਂ ਹੀ ਇਹ ਠੀਕ ਕਰ ਦਿੰਦਾ ਹੈ, ਅਗਰ ਇਹਦੇ ਨਾਲ ਤੁਹਾਨੂੰ ਵਧੀਆ ਤਰੀਕੇ ਨਾਲ ਮਸਾਜ ਕਰਨੀ ਆਉਂਦੀ ਹੋਵੇ ਤਾਂ, ਠੀਕ ਹੈ। ਤੇ ਆਪਾਂ ਹੱਥਾਂ ਨਾਲ ਵੀ ਕਰ ਸਕਦੇ ਹੋ, ਕੋਈ ਚੱਕਰ ਨਹੀਂ। ਜੇ ਬਾਈ ਚਾਂਸ ਨਹੀਂ ਵੀ ਹੈਗੇ ਤੇ ਹੱਥ ਵੀ ਹੈਗੇ ਨੇ ਆਪਣੇ, ਤੇ ਇਹਨਾਂ ਨਾਲ ਵੀ ਆਪਾਂ ਮਸਾਜ ਕਰ ਸਕਦੇ ਹਾਂ। ਤੇ ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ ਇਸ ਆਇਲ ਬਾਰੇ। ਇਹ ਆਇਲ ਹੈਗਾ ਇਹ ਆ ਦੇਖੋ, ਇਹ virgin oil ਹੈ, ਇਹ ਹੈਗਾ ਇਹ oily oil, oily oil virgin. Virgin ਦਾ ਮਤਲਬ ਕੱਚਾ ਆਇਲ, ਇਹਨੂੰ ਘੱਟ ਪਕਾਇਆ ਹੁੰਦਾ ਹੈ, ਖਾਸ ਕਰਕੇ ਸਕਿਨ ਲਈ ਹੁੰਦਾ, ਖਾਸ ਕਰਕੇ ਆਪਣੀ ਬੋਡੀ ਲਈ ਹੁੰਦਾ ਹੈ। ਅੱਜ ਕੱਲ੍ਹ ਜਦੋਂ ਆਪਾਂ ਨਹਾਉਣ ਤੋਂ ਬਾਅਦ ਇੱਕਦਮ ਖੁਸ਼ਕੀ ਨਹੀਂ ਹੋ ਜਾਂਦੀ, ਖਾਜ ਹੋਣ ਲੱਗ ਪੈਂਦੀ ਆਪਣੇ ਸਰੀਰ ਤੇ, ਤੇ ਨਹਾਉਣ ਤੋਂ ਬਾਅਦ ਇੱਕਦਮ ਆਪਾਂ ਨੂੰ ਨਾ ਈਚਿੰਗ ਜਿਹੀ ਮਹਿਸੂਸ ਹੋਣ ਲੱਗ ਜਾਂਦੀ ਹੈ ਇੰਨਾ ਇੱਕਦਮ, ਮਤਲਬ ਕਿ ਜਦੋਂ ਆਪਾਂ ਖਾਜ ਕਰਦੇ ਹਾਂ, ਵਾਈਟ ਵਾਈਟ ਜਿਹੀਆਂ ਲਾਈਨਾਂ ਜਿਹੜੀਆਂ ਨਾ ਉਹ ਮਤਲਬ ਕਿ ਹੋ ਜਾਂਦੀਆਂ ਨੇ। ਅਗਰ ਤੁਸੀਂ ਇਸ virgin oil ਨਾਲ ਤੇ ਮਸਾਜ ਕਰਦੇ ਹੋ ਨਾ ਆਪਣੇ ਸਰੀਰ ਦੀ, ਤੇ ਤੁਹਾਡਾ ਸਰੀਰ ਜਿਹੜਾ ਇੱਕਦਮ ਮੁਲਾਇਮ ਹੋ ਜਾਵੇਗਾ, ਇੱਕਦਮ ਮਤਲਬ ਕਿ ਨਾ ਬੜਾ ਵਧੀਆ ਹੋ ਜਾਵੇਗਾ ਇਹਦੇ ਨਾਲ। ਇਹਦੇ ਨਾਲ ਇਹ ਨਹੀਂ ਹੁੰਦਾ ਕਿ ਇੱਕ ਉਹ ਹੁੰਦਾ ਮਤਲਬ ਕਿ ਓਇਲੀ ਜਿਹੀ ਸਕਿਨ ਹੋ ਜਾਂਦੀ ਹੈ, ਜਾਂ ਮਤਲਬ ਕਿ ਮਿੱਟੀ ਘੱਟਾ ਪਊਗਾ ਤੇ ਜ਼ਿਆਦਾ ਹੀ ਆਪਣੇ ਓਇਲੀ ਓਇਲੀ ਫੀਲ ਹੁੰਦਾ ਹੈ, ਤੇ ਜਾਂ ਇਹਦੇ ਨਾਲ ਰੰਗ ਕਾਲਾ ਹੋਵੇਗਾ। ਇਹਦੇ ਨਾਲ ਰੰਗ ਸਗੋਂ ਗੋਰਾ ਹੁੰਦਾ ਹੈ। ਇਹਦੇ ਨਾਲ ਤੁਸੀਂ ਮਸਾਜ ਕਰਦੇ ਹੋ, ਬਹੁਤ ਵਧੀਆ। ਇਹ ਆਨਲਾਈਨ ਮਿਲ ਜਾਂਦਾ ਹੈ, ਮੀਸ਼ੋ ਤੋਂ ਮਿਲ ਜਾਂਦਾ ਹੈ ਤੇ ਬਹੁਤ ਹੀ ਘੱਟ ਦਾਮ ਨੇ ਇਹਦੇ, ਜਾਣੀ ਕਿ 90-95 ਰੁਪਏ ਦੀ ਇਹ ਵਾਲੀ ਸ਼ੀਸ਼ੀ ਜਿਹੜੀ ਤੁਹਾਨੂੰ ਮਿਲ ਜੇਗੀ। ਲੈਣਾ ਆਪਾਂ ਵਰਜਨ ਹੈ। virgin oil ਇੱਕ ਹੁੰਦਾ ਹੈ, ਕੋਕੋਨਟ ਆਇਲ ਵੀ ਵਰਜਨ ਹੁੰਦਾ ਹੈ, ਓਇਲੀ ਆਇਲ ਵੀ ਵਰਜਨ ਹੁੰਦਾ, ਜਿਹਨੂੰ ਆਪਾਂ ਅਰੰਡੀ ਦਾ ਤੇਲ ਕਹਿੰਦੇ ਹਾਂ, ਠੀਕ ਹੈ। ਬਹੁਤ ਹੀ ਵਧੀਆ ਹੁੰਦਾ ਹੈ, ਠੀਕ ਹੈ।
ਆਹ ਦੇਖੋ, ਇਸ ਤਰੀਕੇ ਨਾਲ ਇਹ ਦੇਖੋ ਐਦਾਂ ਦਾ ਹੈ ਇਹ ਤੇਲ। ਜਦੋਂ ਆਪਾਂ ਇਹਨੂੰ ਚਿਹਰੇ ਤੇ ਲਗਾਉਣਾ ਹੈ ਨਾ, ਬਿਲਕੁਲ ਵੀ ਓਇਲੀਪਣ ਨਹੀਂ ਹੁੰਦਾ, ਚਿਹਰੇ ਦੇ ਅੰਦਰ ਸਮਾ ਜਾਂਦਾ, ਚਿਹਰਾ ਇੱਕਦਮ ਕਲੀਨ ਹੋ ਜਾਂਦਾ ਹੈ। ਸਗੋਂ ਇਹ ਲਗਾ ਕੇ ਜੇ ਆਪਾਂ ਨਾ ਫਾਊਂਡੇਸ਼ਨ ਵਗੈਰਾ ਲਗਾਈਏ, ਮੇਕਅਪ ਕਰੀਏ ਨਾ, ਤਾਂ ਬਹੁਤ ਹੀ ਪਿਆਰਾ ਜਿਹਾ ਮੇਕਅਪ ਹੋ ਜਾਂਦਾ ਹੈ। ਬਿਲਕੁਲ ਵੀ ਕਰੀਮ ਨਹੀਂ ਜੰਮਦੀ, ਨਾ ਕੋਈ ਫਾਊਂਡੇਸ਼ਨ ਜੰਮਦਾ, ਨਾ ਕੋਈ ਕਿਸੇ ਵੀ ਪ੍ਰਕਾਰ ਦਾ ਕੰਸੀਲਰ ਜੰਮਦਾ ਹੈ। ਬਹੁਤ ਹੀ ਵਧੀਆ ਇਹ ਚਿਹਰਾ ਹੋ ਜਾਂਦਾ ਹੈ। ਰਾਤ ਨੂੰ ਤੁਸੀਂ ਇਹਨੂੰ ਆਪਣੇ ਅੱਖਾਂ ਤੇ, ਆਪਣੇ ਲਿਪਸ ਤੇ ਲਗਾ ਕੇ ਸੌਂਗੇ ਨਾ, ਤੇ ਬਹੁਤ ਪਿਆਰਾ ਜਿਹਾ ਤੁਹਾਡਾ ਇਹ ਅਸਰ ਛੱਡੇਗਾ। ਤੇ ਇਹ ਹੈਗਾ, ਪਹਿਲਾਂ ਆਪਾਂ ਫੇਸ ਨੂੰ ਬਿਲਕੁਲ ਧੋ ਲੈਣਾ ਚੰਗੀ ਤਰ੍ਹਾਂ, ਫੇਸ ਨੂੰ ਵਾਸ਼ ਕਰਕੇ ਫਿਰ ਉਸ ਤੋਂ ਬਾਅਦ ਲਗਾਉਣਾ ਹੈ। ਇਹ ਦੇਖੋ, ਇਸ ਤਰੀਕੇ ਨਾਲ ਤੁਸੀਂ ਲਗਾ ਲਿਆ। ਦੇਖੋ, ਦੋ ਚਾਰ ਬੂੰਦਾਂ ਹੀ ਲਗਾਈਆਂ ਨੇ, ਉਹਦੇ ਨਾਲ ਹੀ ਇਹ ਦੇਖੋ ਇੱਕਦਮ ਮਤਲਬ ਕਿ ਸਾਰੇ ਚਿਹਰੇ ਤੇ ਫੈਲ ਗਿਆ ਹੈ। ਇਸ ਤਰੀਕੇ ਨਾਲ ਲਗਾ ਕੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਗੋਆ ਸ਼ਾਹ ਦੇ ਨਾਲ ਕਿਸ ਤਰੀਕੇ ਨਾਲ ਮਸਾਜ ਕਰਦੀ ਹਾਂ। ਪਹਿਲਾਂ ਤੇ ਆਹ ਜਿਹੜਾ ਵੱਡਾ ਸਟੋਨ ਹੈ, ਇਹ ਹੈਗਾ ਖਾਸ ਕਰਕੇ ਆਹ ਚੀਜ਼ ਬਾਰੇ। ਜਿਹੜੀ ਆਹ ਚੀਜ਼ ਹੁੰਦੀ ਇਹ ਆਪਣੀ ਨੀਚੇ ਨੂੰ ਢਲਕ ਜਾਂਦੀ ਹੈ, ਠੀਕ ਹੈ। ਤੇ ਇਹਨੂੰ ਕਿੱਦਾਂ ਇਹ ਕਰਨਾ ਹੈ, ਇਹਦੇ ਨਾਲ ਆਪਾਂ ਆਹ ਦੇਖੋ, ਇਸ ਤਰੀਕੇ ਨਾਲ ਇਹਨੂੰ ਉੱਪਰ ਨੂੰ ਕਰਨਾ ਹੈ। ਦੇਖੋ ਨਾ, ਦੇਖੋ, ਇਸ ਤਰੀਕੇ ਨਾਲ ਇਹਨੂੰ 10-10 ਮਿੰਟ ਤੁਸੀਂ ਇਸ ਤਰੀਕੇ ਨਾਲ ਉੱਪਰ ਨੂੰ ਕਰਨਾ ਹੈ। ਬਹੁਤ ਹੀ ਸੋਹਣੀ ਸਕਿਨ ਹੋ ਜਾਂਦੀ, ਸੌਫਟ ਸਕਿਨ ਹੋ ਜਾਂਦੀ ਹੈ ਇੱਕਦਮ। ਜਿਹੜੀ ਆਹ ਚੀਜ਼ ਜਿਹੜੀ ਲਟਕਦੀ ਹੁੰਦੀ ਹੈ ਨਾ, ਬਿਲਕੁਲ ਠੀਕ ਹੋਣੀ ਸ਼ੁਰੂ ਹੋ ਜਾਂਦੀ। ਜਿਨ੍ਹਾਂ ਦੀ ਲਟਕੀ ਹੋਈ ਉਹਨਾਂ ਦੀ ਠੀਕ ਹੋ ਜਾਏਗੀ, ਜਿਨ੍ਹਾਂ ਦੇ ਠੀਕ ਹੈ ਉਹ ਕਰਦੇ ਰਹਿਣ ਤਾਂ ਬਿਲਕੁਲ ਵੀ ਨਹੀਂ ਲਟਕੇਗੀ, ਠੀਕ ਹੈ। ਜਿਨ੍ਹਾਂ ਦੇ ਆਈਬ੍ਰੋ ਜਿਹੜੇ ਨੇ ਨੀਚੇ ਨੂੰ ਧੱਸ ਜਾਂਦੇ ਨੇ, ਠੀਕ ਹੈ, ਆਈਬ੍ਰੋ ਵੀ ਤੁਸੀਂ ਇਸ ਤਰੀਕੇ ਨਾਲ, ਆਹ ਦੇਖੋ, ਇਸ ਤਰੀਕੇ ਨਾਲ ਆਈਬ੍ਰੋਆਂ ਤੇ ਵੀ ਕਰਨੀ ਹੈ ਮਸਾਜ। ਆਹ ਦੇਖੋ, ਬਹੁਤ ਹੀ ਪਿਆਰੀ ਮਸਾਜ ਹੁੰਦੀ ਹੈ। ਤੇ ਜਿਹੜੇ ਆਪਣੇ ਮੱਥੇ ਤੇ ਫਾਈਨ ਲਾਈਨਸ ਹੋ ਜਾਂਦੀਆਂ ਨੇ, ਆਹ ਤੁਸੀਂ ਇਸ ਤਰੀਕੇ ਨਾਲ ਠੀਕ ਕਰ ਸਕਦੇ ਹੋ, ਚਾਹੇ ਤਾਂ ਇਸ ਤਰੀਕੇ ਨਾਲ ਵੀ ਕਰ ਸਕਦੇ ਹੋ। ਆਹ ਦੇਖੋ, ਮੈਂ ਤੁਹਾਨੂੰ ਥੋੜ੍ਹੇ ਥੋੜ੍ਹੇ ਸਟੈਪ ਦੱਸ ਦੇਣੀ ਕਿਉਂਕਿ ਫਿਰ ਵੀਡੀਓ ਲੰਬੀ ਹੋ ਜਾਵੇਗੀ। ਤੁਸੀਂ ਤਾਂ ਜ਼ਿਆਦਾ ਟਾਈਮ ਮਤਲਬ ਕਿ ਕਰਨਾ ਹੈ, ਮੈਂ ਜ਼ਿਆਦਾ ਟਾਈਮ ਲਗਾਉਂਦੀ ਹਾਂ। 10-15 ਮਿੰਟ ਮੈਂ ਆਪਣੇ ਚਿਹਰੇ ਦੀ ਮਸਾਜ ਨੂੰ ਲਗਾ ਦਿੰਦੀ ਹਾਂ। 10-15 ਮਿੰਟ ਤੇ ਲੱਗ ਹੀ ਜਾਂਦੇ ਨੇ ਕਿਉਂਕਿ ਆਈਬ੍ਰੋ ਵੀ ਕਰਨੇ ਹੁੰਦੇ ਨੇ, ਚੀਕਸ ਕਰਨੀਆਂ ਹੁੰਦੀਆਂ ਨੇ। ਜਿਨ੍ਹਾਂ ਦੇ ਆ ਜਿਹੜੀ ਠੋਡੀ ਡਬਲ ਚਿੰਨ ਬਣ ਜਾਂਦੀ ਹੈ, ਇਹਨੂੰ ਕਰਨਾ ਇਸ ਤਰੀਕੇ ਨਾਲ। ਆਹ ਦੇਖੋ, ਇਸ ਤਰੀਕੇ ਨਾਲ ਕਈ ਵਾਰ ਨਾ ਗਲੇ ਦੇ ਇੱਥੇ ਮਾਸ ਜਿਹੜਾ ਲੱਗ ਜਾ, ਲਾਈਨਾਂ ਜਿਹੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ, ਅਲੱਗ-ਅਲੱਗ ਟੁਕੜਿਆਂ 'ਚ ਨਜ਼ਰ ਆਉਂਦੀ ਹੈ। ਤੇ ਇਸ ਤਰੀਕੇ ਨਾਲ ਆਹ ਦੇਖੋ, ਇਸ ਤਰੀਕੇ ਨਾਲ ਕਰਨੀ ਹੈ, ਠੀਕ ਹੈ। ਬਹੁਤ ਹੀ ਮਤਲਬ ਕਿ ਪਿਆਰਾ ਜਿਹਾ ਇਹਦੇ ਨਾਲ ਨਾ ਚਿਹਰਾ ਹੋ ਜਾਂਦਾ, ਚਿਹਰੇ ਦੀ ਸ਼ੇਪ ਜਿਹੜੀ ਹੈ ਵਿਗੜਦੀ ਨਹੀਂ ਹੈਗੀ, ਬੜੀ ਹੀ ਵਧੀਆ ਰਹਿੰਦੀ ਹੈ। ਜਿੰਨੀ ਤੁਹਾਡੀ ਉਮਰ, ਮਤਲਬ ਕਿ ਕਈ ਵਾਰ ਹੁੰਦਾ 30 ਪਲੱਸ ਔਰਤਾਂ ਹੁੰਦੀਆਂ ਨੇ ਤੇ ਉਹਨਾਂ ਚਿਹਰੇ ਦਾ ਨਕਸ਼ਾ ਹੀ ਹੋਰ ਹੋ ਜਾਂਦਾ ਹੈ, ਠੀਕ ਹੈ। ਇਸ ਕਰਕੇ ਤੁਸੀਂ ਇਹਦਾ ਇਸਤੇਮਾਲ ਕਰ ਸਕਦੇ ਹੋ। ਹਾਂ ਦੇਖੋ, ਆਪਣੀ ਨੋਜ਼ ਨੂੰ ਕਰ ਸਕਦੇ ਹੋ। ਨੋਜ਼ ਨਹੀਂ ਕਈਆਂ ਦੀ ਨਾ ਗਾਂਹ ਗਾਂਹ ਜਾ ਕੇ ਨੋਜ਼ ਜਿਹੜੀ ਜ਼ਿਆਦਾ ਚੌੜੀ ਹੋਣ ਲੱਗ ਜਾਂਦੀ ਹੈ, ਤੇ ਇਸ ਤਰੀਕੇ ਨਾਲ ਮਸਾਜ ਕਰਦੇ ਰਹੋਗੇ ਤੇ ਬਿਲਕੁਲ ਨਹੀਂ ਹੋਣ ਲੱਗੀ। ਇਹ ਤਾਂ ਇਹ ਸੀਗੀ। ਤੇ ਜਿਹੜਾ ਰੋਲਰ, ਇਹਦਾ ਕੀ ਕੰਮ ਹੈ? ਇਹ ਜਿਹੜੀਆਂ ਅੱਖਾਂ ਹੁੰਦੀਆਂ ਨੇ, ਜਿਹਦੇ ਪਫੀਨੈਸ ਬਣ ਜਾਂਦਾ ਅੱਖਾਂ ਤੇ, ਇਸ ਤਰੀਕੇ ਨਾਲ ਤੁਸੀਂ ਆਪਣੇ ਅੱਖਾਂ ਦੀ ਵੀ ਮਸਾਜ ਕਰ ਸਕਦੇ ਹੋ। ਬੜਾ ਹੀ ਰਿਲੈਕਸ ਫੀਲ ਹੁੰਦਾ ਹੈ। ਅੱਖਾਂ ਸੁੱਜੀਆਂ ਸੁੱਜੀਆਂ ਕਈਆਂ ਦੇ ਹੋ ਜਾਂਦੀਆਂ ਨੇ ਤੇ ਇਹਦੇ ਨਾਲ ਅੱਖਾਂ ਦੀ ਜਿਹੜੀ ਸੋਜਸ ਹੈ ਨਾ, ਉਹ ਠੀਕ ਰਹਿੰਦੀ ਹੈ। ਕਈ ਵਾਰ ਸਵੇਰੇ ਸਵੇਰੇ ਉੱਠਦਿਆਂ ਹੀ ਨਾ ਆਪਣੇ ਕਈ ਵਾਰ ਅੱਖਾਂ ਤੇ ਸੋਜ ਹੋ ਜਾਂਦੀ ਹੈ, ਮੋਟੀਆਂ ਮੋਟੀਆਂ ਜਿਹੀ ਅੱਖਾਂ ਹੋ ਜਾਂਦੀਆਂ ਨੇ, ਤੇ ਇਹਦੇ ਨਾਲ ਤੁਸੀਂ ਇਸ ਤਰੀਕੇ ਨਾਲ ਮਸਾਜ ਕਰੋਗੇ, ਬਲੱਡ ਜਿਹੜਾ ਤੁਹਾਡੇ ਬਲੱਡ ਸਰਕਲ ਜਿਹੜਾ ਹੁੰਦਾ ਉਹ ਠੀਕ ਰਹੇਗਾ ਔਰ ਤੁਹਾਡੇ ਜਿਹੜੀਆਂ ਗੱਠੀ ਲੜੀਆਂ ਜੇ ਬਣ ਜਾਂਦੀਆਂ ਨੇ ਨਾ ਅੱਖਾਂ ਦੇ ਨੀਚੇ, ਉਹ ਨਹੀਂ ਬਣਨ ਲੱਗੀਆਂ। ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ। ਅੱਖਾਂ ਨੂੰ ਇੰਨਾ ਆਰਾਮ ਮਿਲਦਾ, ਇੰਨਾ ਵਧੀਆ ਲੱਗਦਾ ਨਾ, ਬਹੁਤ ਹੀ ਵਧੀਆ ਫੀਲ ਹੁੰਦਾ। ਚਾਹੇ ਤਾਂ ਇਸ ਨਾਲ ਕਰ ਸਕਦੇ ਹੋ ਛੋਟੇ ਨਾਲ, ਚਾਹੇ ਤਾਂ ਇਹਦੇ ਨਾਲ ਵੀ ਕਰ ਸਕਦੇ ਹੋ। ਉੱਪਰ ਕਰਨਾ ਤੇ ਛੋਟੇ ਨਾਲ ਕਰ ਸਕਦੇ ਹੋ ਇਸ ਤਰੀਕੇ ਨਾਲ। ਦੇਖੋ, ਬਹੁਤ ਹੀ ਪਿਆਰਾ। ਇਹਦੇ ਨਾਲ ਥੋੜਾ ਦਬਾਅ ਘੱਟ ਪੈਂਦਾ, ਤਾਂ ਕਰਕੇ ਅੱਖਾਂ ਵਾਸਤੇ ਹੁੰਦਾ, ਤੇ ਜਿਹੜਾ ਆਹ ਚੀਜ਼ ਇਹਦੇ ਨਾਲ ਥੋੜਾ ਦਬਾਅ ਜ਼ਿਆਦਾ ਪਾਉਣਾ ਪੈਂਦਾ, ਇਹ ਹੁੰਦਾ ਆਪਣੇ ਫੇਸ ਲਈ, ਠੀਕ ਹੈ। ਅਗਰ ਨਹੀਂ ਹੈਗਾ, ਫਿੰਗਰ ਲਓ ਇਸ ਤਰੀਕੇ ਨਾਲ, ਇਸ ਤਰੀਕੇ ਨਾਲ ਆਪਣੇ ਤੁਸੀਂ ਫਿੰਗਰ ਦੀ ਸਹਾਇਤਾ ਨਾਲ ਮਸਾਜ ਕਰ ਸਕਦੇ ਹੋ। ਮਸਾਜ ਤੇ ਵੈਸੇ ਮੈਂ ਬਹੁਤ ਵੀਡੀਓ ਪਹਿਲਾਂ ਵੀ ਪਾਈਆਂ ਹੋਈਆਂ ਨੇ, ਤੇ ਜਿਹੜੇ ਨਿਊ ਆਉਂਦੇ ਨੇ, ਚਲੋ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਨਾ, ਜਿਹੜੇ ਨਿਊ, ਜਿਹਨਾਂ ਨੂੰ ਨਹੀਂ ਪਤਾ ਹੈਗਾ ਇਹਨਾਂ ਚੀਜ਼ਾਂ ਦਾ, ਤੇ ਉਹਨਾਂ ਵਾਸਤੇ ਆਪਾਂ ਜਿਹੜੀ ਹੈ ਨਾ ਫਿਰ ਪਾਉਂਦੇ ਰਹਿੰਦੇ ਆ। ਆਹ ਦੇਖੋ, ਬਹੁਤ ਹੀ ਪਿਆਰਾ ਗਲੋ ਆਉਂਦਾ ਹੈ। ਇਸ ਤੇਲ ਦੀਆਂ ਦੋ ਬੂੰਦਾਂ ਹੀ ਤੁਹਾਡੇ ਚਿਹਰੇ ਨੂੰ ਚਮਕਾ ਦੇਣਗੀਆਂ ਅਗਰ ਤੁਸੀਂ ਲਗਾਉਣਾ ਸ਼ੁਰੂ ਕਰ ਦਿੰਦੇ ਹੋ। ਉਹ ਦੇਖੋ, ਇਸ ਤਰੀਕੇ ਨਾਲ ਆਪਣੇ ਹੱਥਾਂ ਨਾਲ ਵੀ ਤੁਸੀਂ ਕਰ ਸਕਦੇ ਹੋ। ਆਹ ਦੇਖੋ, ਇਸ ਤਰੀਕੇ ਨਾਲ ਹੱਥਾਂ ਨਾਲ ਆਹ ਚੀਜ਼ਾਂ ਇਸ ਤਰੀਕੇ ਨਾਲ, ਆਹ ਦੇਖੋ, ਇਦਾਂ ਕਰੋ ਤੁਸੀਂ ਤੇ ਤੁਹਾਡੇ ਬਿਲਕੁਲ ਵੀ ਨਾ ਚਿਹਰੇ ਦੀ ਜਿਹੜੀ ਬਣਾਵਟ ਹੈ ਨਾ ਵਿਗੜੇਗੀ ਨਹੀਂ। ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਡਾ ਚਿਹਰਾ ਟਾਈਟ ਰਹੇਗਾ ਔਰ ਬਹੁਤ ਹੀ ਸੋਹਣਾ ਤੇ ਬਹੁਤ ਹੀ ਸੌਫਟ ਤੇ ਸਾਫ ਸੁਥਰਾ ਚਿਹਰਾ ਰਹੇਗਾ, ਠੀਕ ਹੈ ਜੀ। ਕੰਨਾਂ ਨੂੰ ਥੋੜਾ ਜਿਹਾ ਤੁਸੀਂ ਇਸ ਤਰੀਕੇ ਨਾਲ ਦਬਾਉਣਾ ਸ਼ੁਰੂ ਕਰਨਾ ਹੈ 10-15 ਮਿੰਟ। ਆਹ ਚੀਜ਼ਾਂ ਨੂੰ ਦਬਾਓਗੇ ਨਾ, ਇਹਦੇ ਨਾਲ ਦਬਾਉਣ ਨਾਲ ਪਤਾ ਕੀ ਹੁੰਦਾ ਹੈ? ਤੁਹਾਡੀ ਸਕਿਨ ਟਾਈਟ ਰਹਿੰਦੀ ਹੈ ਅਗਰ ਤੁਸੀਂ ਇਹ ਕੰਨਾਂ ਨੂੰ ਦਬਾਉਂਦੇ ਹੋ, ਠੀਕ ਹੈ, ਇਸ ਤਰੀਕੇ ਨਾਲ। ਆਹ ਦੇਖੋ, 5 ਮਿੰਟ 10 ਮਿੰਟ ਤੁਸੀਂ ਇਸ ਤਰੀਕੇ ਨਾਲ ਦਬਾਓਗੇ ਨਾ ਬੈਠੇ ਬੈਠੇ, ਤੇ ਤੁਹਾਡੇ ਆਹ ਵਾਲੀ ਚੀਜ਼ਾਂ ਟਾਈਟ ਹੋ ਜਾਣਗੀਆਂ। ਆਹ ਦੇਖੋ, ਸਕਿਨ ਟਾਈਟ ਰਹਿੰਦੀ ਹੈ, ਤੁਸੀਂ ਦੇਖ ਸਕਦੇ ਨਾ। ਅਗਰ ਇੱਧਰ ਦੇਖੋ, ਇਸ ਤਰੀਕੇ ਨਾਲ ਦੱਬਣਾ ਪਿੱਛੇ ਕੰਨਾਂ ਦੇ ਵੀ, ਕਿਉਂਕਿ ਇਹ ਪੁਆਇੰਟ ਸਾਰੇ ਹੀ ਆਪਣੇ ਨਾ ਫੇਸ ਦੇ ਨਾਲ ਜੁੜੇ ਹੁੰਦੇ ਨੇ ਤੇ ਇਸ ਪੁਆਇੰਟ ਨੂੰ ਦਬਾਉਣ ਨਾਲ ਆਪਣਾ ਫੇਸ ਬਿਲਕੁਲ ਹੀ ਸੋਹਣਾ ਸੁਥਰਾ ਰਹਿੰਦਾ ਹੈ। ਉਮੀਦ ਹੈ ਕਿ ਵੀਡੀਓ ਤੁਹਾਨੂੰ ਸੋਹਣੀ ਲੱਗੀ ਹੋਣੀ ਹੈ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦੇਣਾ ਔਰ ਲਾਈਕ ਜ਼ਰੂਰ ਕਰਨਾ। ਇਸ ਆਇਲ ਬਾਰੇ ਸਾਰਿਆਂ ਨੂੰ ਪਤਾ ਲੱਗੇ ਜਿਹੜੇ ਪਰੇਸ਼ਾਨ ਨੇ ਕਿ ਅਸੀਂ ਮਸਾਜ ਕਿਹਦੇ ਨਾਲ ਕਰੀਏ, ਇਹਦੇ ਨਾਲ ਮਸਾਜ ਕਰਨੀ। ਬੱਚੇ ਵੀ ਕਰ ਸਕਦੇ ਨੇ, ਵੱਡੇ ਕਰ ਸਕਦੇ ਨੇ, ਬਜ਼ੁਰਗ ਕਰ ਸਕਦੇ ਨੇ, ਕਿਸੇ ਵੀ ਏਜ ਵਿੱਚ ਹੋਵੋ ਤੁਸੀਂ ਸਾਰੇ ਹੀ ਇਹਦੇ ਨਾਲ ਮਸਾਜ ਕਰ ਸਕਦੇ ਹੋ। ਤੇ ਬਾਹਾਂ ਬੂਹਾਂ ਸਾਰਾ ਮਤਲਬ ਕਿ ਬੋਡੀ ਮਸਾਜ ਤੁਸੀਂ ਇਹਦੇ ਨਾਲ ਕਰ ਸਕਦੇ ਹੋ, ਕਿਉਂਕਿ ਬਹੁਤ ਹੀ ਪਿਆਰੀ ਜੀ ਮਤਲਬ ਕਿ ਇਹਦੇ ਨਾਲ ਮਸਾਜ ਹੋ ਜਾਂਦੀ ਹੈ ਤੇ ਬਿਲਕੁਲ ਵੀ ਖੁਸ਼ਕੀ ਬਿਲਕੁਲ ਨਹੀਂ ਆਉਂਦੀ ਹੈਗੀ। ਤੇ ਜੇ ਬਿਲਕੁਲ ਮਤਲਬ ਕਿੱਦਾਂ ਲੱਗਦਾ ਹੈ ਕਿ ਜਿੱਦਾਂ ਆਪਾਂ ਕੁਛ ਲਗਾਇਆ ਹੀ ਨਹੀਂ ਹੈਗਾ, ਕਿਉਂਕਿ ਇਹ ਹੁੰਦਾ ਨਾ ਕਈ ਵਾਰ ਆਪਾਂ ਆਇਲ ਲਗਾਉਂਦੇ ਤੇ ਓਇਲੀ ਓਇਲੀ ਨਜ਼ਰ ਆਉਂਦੀ ਸਕਿਨ, ਉੱਦਾਂ ਬਿਲਕੁਲ ਵੀ ਨਹੀਂ ਹੁੰਦੀ ਹੈਗੀ। ਤੇ ਚਲੋ ਜੀ, ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਣੀ ਹੈ, ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਣੀ ਹੈ। ਫਿਰ ਮਿਲਦੇ ਹਾਂ ਜੀ ਨਈ ਵੀਡੀਓ ਨਾਲ। Bye bye.